ਲਓ ਜੀ, ਆ ਮੋਦੀ ਸਰਕਾਰ ਦਾ ਨਵਾਂ ਤੇ ਵੱਡਾ ਯੂ ਟਰਨ ਆਇਆ। ਇਸ ਨੂੰ ਹੁਣ ਜਿਹੜੀਆਂ ਖਿਡਾਰੀ ਧੀਆਂ ਨੇ, ਕੁਸ਼ਤੀ ਵਾਲੀਆਂ ਪਹਿਲਵਾਨ ਧੀਆਂ ਨੇ, ਉਹਨਾਂ ਦੀ ਜਿੱਤ ਕਿਹਾ ਜਾਏ ਜਾਂ ਫਿਰ ਮੋਦੀ ਸਰਕਾਰ ਦੀ ਵੋਟ ਰਾਜਨੀਤੀ ਕਹੀ ਜਾਏ। ਦੇਖੋ, ਇਹ ਧੀਆਂ ਕਿੰਨੇ ਟਾਈਮ ਤੋਂ ਬੈਠੀਆਂ ਸੀ ਕਿ ਸਾਡੇ ਨਾਲ ਬੀਜੇਪੀ ਦਾ ਇੱਕ ਵੱਡਾ ਆਗੂ ਬ੍ਰਿਜ ਭੂਸ਼ਣ ਸਿੰਘ, ਉਹਦੇ ਉੱਪਰ ਇਹ ਦੋਸ਼ ਲਾ ਰਹੀਆਂ ਸੀ ਕਿ ਇਹ ਕੁਸ਼ਤੀ ਸੰਘ ਭਾਰਤ ਦਾ ਪ੍ਰਧਾਨ ਹੈ ਡਬਲਯੂ ਐਫ ਆਈ ਦਾ, ਤੇ ਇਹਨੇ ਸਾਡੇ ਨਾਲ ਸਰੀਰਕ ਬਦਤਮੀਜ਼ੀਆਂ ਕੀਤੀਆਂ। ਤੇ ਉਸ ਤੋਂ ਬਾਅਦ ਹੁਣ ਇਹਨਾਂ ਖਿਡਾਰੀ ਧੀਆਂ ਨੇ ਅਸਤੀਫੇ ਦੇ ਦਿੱਤੇ ਸੀ, ਮੈਡਲ ਵਾਪਸ ਕਰਤੇ ਸੀ ਕਿੰਨੇ ਖਿਡਾਰੀਆਂ ਨੇ, ਤੇ ਖੇਡਾਂ ਛੱਡਣ ਦਾ ਐਲਾਨ ਕਰਤਾ ਸੀ। ਵੀ ਜਦੋਂ ਹੁਣ ਉਹਨਾਂ ਦੇ ਹੀ ਬ੍ਰਿਜ ਭੂਸ਼ਣ ਦੇ ਹੀ ਖੇਮੇ ਦੇ ਵਿੱਚੋਂ ਨਵਾਂ ਪ੍ਰਧਾਨ ਕੁਸ਼ਤੀ ਸੰਘ ਦਾ ਬਣਾ ਦਿੱਤਾ ਗਿਆ ਸੀ, ਤਾਂ ਹੁਣ ਜਦੋਂ ਰੌਲਾ ਪੈ ਗਿਆ, ਕਿੰਨੇ ਖਿਡਾਰੀਆਂ ਨੇ ਕੁਸ਼ਤੀ ਤੋਂ ਜਾਂ ਖੇਡਾਂ ਤੋਂ ਸੰਨਿਆਸ ਲੈਣ ਦੀ ਗੱਲ ਕਹਿਤੀ, ਕਿੰਨੇ ਵੱਡੇ ਵੱਡੇ ਖਿਡਾਰੀ ਬਜਰੰਗ ਪੂਨੀਆ, ਵਿਜੇਂਦਰ ਸਿੰਘ, ਜਿਹੜੇ ਸਾਕਸ਼ੀ ਮਲਿਕ ਤੇ ਹੋਰਾਂ ਨੇ ਆਪਣੇ ਮੈਡਲ ਤੇ ਜਿਹੜੇ ਉਹਨਾਂ ਨੂੰ ਸਨਮਾਨ ਮਿਲੇ ਸੀ ਉਹ ਮੋਦੀ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਵਾਪਸ ਕਰਨ ਦਾ ਐਲਾਨ ਕਰਤਾ। ਤਾਂ ਅੱਜ ਹੁਣ ਕੇਂਦਰ ਸਰਕਾਰ ਨੇ ਵੱਡਾ ਯੂ ਟਰਨ ਲਿਆ ਔਰ ਜਿਹੜਾ ਬ੍ਰਿਜ ਭੂਸ਼ਣ ਸਿੰਘ ਦੇ ਖੇਮੇ ਚੋਂ ਪ੍ਰਧਾਨ ਲਾਇਆ ਸੀ ਕੁਸ਼ਤੀ ਸੰਘ ਦਾ, W F I the, wrestling federation of India ਦਾ, ਉਸ ਨੂੰ ਹਟਾ ਦਿੱਤਾ ਗਿਆ ਤੇ ਉਹਦੇ ਨਾਲ ਪੂਰੀ ਜਿੰਨੀ ਟੀਮ ਸੀ ਉਹ ਸਾਰੀ ਦੀ ਸਾਰੀ ਟੀਮ ਹਟਾ ਦਿੱਤੀ ਗਈ ਹੈ। ਹੁਣ ਦੇਖੋ, ਪਿਛਲੇ ਦੋ ਦਿਨ ਪਹਿਲਾਂ ਜਿਹੜੀ ਸਾਕਸ਼ੀ ਮਲਿਕ ਖਿਡਾਰੀ ਧੀ ਆ, ਪਹਿਲਵਾਨ ਧੀ, ਜਿਹਨੇ ਓਲੰਪਿਕ ਦੇ ਵਿੱਚ ਮੈਡਲ ਜਿੱਤ ਕੇ ਦੇਸ਼ ਦਾ ਤੇ ਲੋਕਾਂ ਦਾ ਨਾਂ ਉੱਚਾ ਕੀਤਾ ਸੀ, ਕਮਾਲ ਦਿਖਾਏ ਸੀ, ਉਹ ਪਿਛਲੇ ਦਿਨੀ ਰੋ ਰੋ ਕੇ ਖੇਡਾਂ ਛੱਡਣ ਦਾ ਐਲਾਨ ਕਰ ਗਈ ਵੀ ਇੱਥੇ ਧੀਆਂ ਦੀ ਕੋਈ ਸੁਰੱਖਿਆ ਨਹੀਂ, ਸਾਡੇ ਨਾਲ ਬਦਤਮੀਜੀ ਹੋਈ ਤੇ ਸਾਡੀ ਗੱਲ ਹੀ ਕੋਈ ਨਹੀਂ ਸੁਣੀ ਗਈ। ਤੇ ਉਲਟਾ ਹੁਣ ਪ੍ਰਧਾਨ ਅਗਲਾ ਉਸੇ ਦਾ ਹੀ ਯਾਰ ਬੇਲੀ ਉਸੇ ਦੇ ਹੀ ਖੇਮੇ ਚੋਂ ਲਾਤਾ ਜਿਹਦੇ ਤੇ ਸਾਡੇ ਦੋਸ਼ ਨੇ। ਤਾਂ ਫਿਰ ਬੀਜੇਪੀ ਸਰਕਾਰ ਨੇ ਇੱਕਦਮ ਹੁਣ ਯੂ ਟਰਨ ਲਿਆ। ਇਸ ਨੂੰ ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ, ਕੀ ਕਹੋਗੇ? ਕੀ ਇਹ ਖਿਡਾਰੀ ਧੀਆਂ ਦੀ ਸੰਘਰਸ਼ ਦੀ ਜਿੱਤ ਹੈ ਜਾਂ ਫਿਰ ਬੀਜੇਪੀ ਦੀ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਨੂੰ ਮੁੱਖ ਰੱਖ ਕੇ ਖੇਡੀ ਜਾ ਰਹੀ ਵੋਟ ਰਾਜਨੀਤੀ ਹੈ? ਇੱਥੇ ਤੁਸੀਂ ਆਪਣਾ ਵਿਚਾਰ ਲਿਖਿਓ। ਲੰਬੇ ਟਾਈਮ ਤੋਂ ਖਿਡਾਰੀ ਧੀਆਂ ਜਿਹੜੀਆਂ ਨੇ, ਜਿਹੜੀਆਂ ਫੋਗਟ ਭੈਣਾਂ ਨੇ, ਸਾਕਸ਼ੀ ਮਲਿਕ ਹੈ ਜਾਂ ਜਿਹੜੀਆਂ ਬਜਰੰਗ ਪੁਨੀਆ, ਉਹ ਜੰਤਰ ਮੰਤਰ ਤੇ ਉੱਪਰ ਪ੍ਰਦਰਸ਼ਨ ਕਰਦੇ ਰਹੇ। ਲਗਾਤਾਰ ਉਹ ਕਹਿੰਦੇ ਰਹੇ ਵੀ ਇਹ ਜਿਹੜਾ ਬੀਜੇਪੀ ਦਾ ਵੱਡਾ ਆਗੂ ਹੈ ਔਰ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦਾ ਉਸ ਨੂੰ ਪ੍ਰਧਾਨ ਚੇਅਰਮੈਨ ਲਾਇਆ, ਇਸ ਨੇ ਕਿੰਨੀਆਂ ਸਾਰੀਆਂ ਖਿਡਾਰੀ ਧੀਆਂ ਦੇ ਨਾਲ ਉਹ ਦੋਸ਼ ਲਾਉਂਦੇ ਰਹੇ, ਸਰੀਰਕ ਬਦਤਮੀਜ਼ੀ ਕੀਤੀ ਹੈ, ਤੇ ਪਰ ਉਸ ਤੋਂ ਬਾਅਦ ਉਹਦੇ ਤੇ ਸਰਕਾਰ ਨੇ ਕੋਈ ਵੱਡੀ ਕਾਰਵਾਈ ਨਹੀਂ ਸੀ ਕੀਤੀ, ਨਾ ਹੀ ਉਹਨੂੰ ਪਾਰਟੀ ਚੋਂ ਕੱਢਿਆ ਸੀ, ਨਾ ਹੀ ਬੀਜੇਪੀ ਸਰਕਾਰ ਨੇ ਹੋਰ ਕੋਈ ਵੱਡਾ ਐਕਸ਼ਨ ਲਿਆ ਸੀ। ਸਗੋਂ ਅਦਾਲਤ ਦੇ ਕਹਿਣ ਤੇ ਪੁਲਿਸ ਨੇ ਕੁਝ ਕਦਮ ਉਠਾਏ ਜਿਹੜੇ ਅਜੇ ਵੀ ਕੁਝ ਜਾਂਚ ਦੇ ਅਧੀਨ ਚੱਲ ਰਹੇ ਆ ਔਰ ਕੁਝ ਦਾ ਟ੍ਰਾਇਲ ਚੱਲ ਰਿਹਾ, ਪਰ ਬੀਜੇਪੀ ਸਰਕਾਰ ਨੇ ਆਪਣੇ ਆਪ ਕੁਝ ਨਹੀਂ ਕੀਤਾ। ਤਾਂ ਹੁਣ ਜਦੋਂ ਉਸੇ ਦਾ ਹੀ ਯਾਰ ਬੇਲੀ ਫੇਰ ਲਾਤਾ ਸੀ, ਤਾਂ ਸਾਕਸ਼ੀ ਮਲਕ ਨੇ ਤਾਂ ਜਿਹੜੀ ਧੀ ਆ ਉਹਨੇ ਤਾਂ ਖੇਡਾਂ ਤੋਂ ਸੰਨਿਆਸ ਲੈਣ ਦੀ ਗੱਲ ਕਰਤੀ। ਬਜਰੰਗ ਪੁਨੀਆ, ਵਿਜੇਂਦਰ ਸਿੰਘ, ਇਹਨਾਂ ਸਾਰਿਆਂ ਨੇ ਕਹਿਤਾ ਵੀ ਜਿਹੜੇ ਸਾਨੂੰ ਪਦਮ ਸ਼੍ਰੀ ਵੱਡੇ ਵੱਡੇ ਅਵਾਰਡ ਦਿੱਤੇ ਨੇ ਤੁਸੀਂ, ਉਹ ਅਸੀਂ ਤੁਹਾਨੂੰ ਵਾਪਸ ਕਰ ਦੇਣੇ ਨੇ। ਫੁੱਟਪਾਥ ਦੇ ਉੱਪਰ, ਸੜਕ ਦੇ ਉੱਪਰ ਜਾ ਕੇ ਬਜਰੰਗ ਪੁਨੀਆ ਨੇ ਆਪਣਾ ਪਦਮ ਸ਼੍ਰੀ ਜਿਹੜਾ ਉਹ ਰੱਖ ਦਿੱਤਾ ਸੀਗਾ ਵੀ ਆਹ ਚੱਕ ਕੇ ਲੈ ਜਾਓ, ਸਾਨੂੰ ਨਹੀਂ ਚਾਹੀਦੇ ਜੇਕਰ ਤੁਸੀਂ ਸਾਨੂੰ ਇਨਸਾਫ ਹੀ ਨਹੀਂ ਦੇਣਾ, ਬਲਕਿ ਜੇਕਰ ਤੁਸੀਂ ਸਾਡੇ ਨਾਲ ਆਹ ਕੁਛ ਕਰਨਾ। ਉਸ ਤੋਂ ਬਾਅਦ ਫਿਰ ਬੀਜੇਪੀ ਸਰਕਾਰ ਨੂੰ ਪਤਾ ਨਹੀਂ ਹੁਣ ਕੀ ਇੱਕਦਮ ਕੋਈ ਸੋਚ ਵਿਚਾਰ ਕੀਤੀ ਹੋਣੀ ਹੈ, ਕੋਈ ਜੋੜ ਤੋੜ ਲਾਏ ਹੋਣੇ ਨੇ, ਤੇ ਮੈਨੂੰ ਲੱਗਦਾ ਹੈ ਕਿ ਜੋ ਹੋਇਆ ਵਧੀਆ ਹੋਇਆ, ਹੋਣਾ ਇੰਜ ਹੀ ਚਾਹੀਦਾ ਸੀ, ਪਰ ਇਹ ਜੋੜਾਂ ਤੋੜਾਂ ਚੋਂ ਹੋਇਆ ਤਾਂ ਇਹ ਗੱਲ ਬਹੁਤ ਮਾੜੀ ਹੈ। ਇਹ ਗੱਲ ਜੇ ਸਰਕਾਰ ਆਪਣੇ ਆਪ ਸੁਣੇ ਲੋਕਾਂ ਦੀ ਜਾਂ ਖਿਡਾਰੀਆਂ ਦੀ, ਫਿਰ ਠੀਕ ਹੈ। ਮੈਨੂੰ ਲੱਗਦਾ ਕਿ ਜੇਕਰ ਸਰਕਾਰਾਂ ਇਹ ਵੀ ਕਹਿੰਦੀਆਂ ਨੇ ਵੀ ਇਹ ਤਾਂ ਰਾਜਨੀਤੀ ਹੈ, ਵਿਰੋਧੀ ਪਾਰਟੀਆਂ ਕਰਵਾ ਰਹੀਆਂ ਨੇ, ਮੰਨ ਲਓ ਜੇਕਰ ਵਿਰੋਧੀ ਪਾਰਟੀਆਂ ਕਿਸੇ ਦੋ ਚਾਰ ਬੰਦਿਆਂ ਤੋਂ ਕਿਸੇ ਦੇ ਉੱਪਰ ਕੋਈ ਦੋਸ਼ ਲਵਾਉਂਦੀਆਂ ਨੇ, ਸਰਕਾਰ ਕੋਈ ਵੱਡੀ ਕਾਰਵਾਈ ਦੀ ਬਜਾਏ ਉਹਨੂੰ ਅਹੁਦਾ ਮੁਕਤ ਕਰ ਦੇਵੇ, ਮੈਨੂੰ ਲੱਗਦਾ ਹੈ ਕਿ ਬਹੁਤ ਵੱਡਾ ਰੌਲਾ ਹੀ ਖਤਮ ਹੋ ਜਾਂਦਾ ਤੇ ਨਾ ਹੀ ਉਸ ਪਾਰਟੀ ਦਾ ਜਾਂ ਉਹਦੀ ਸਿਆਸਤ ਦਾ ਕੋਈ ਬਹੁਤ ਵੱਡਾ ਨੁਕਸਾਨ ਫਿਰ ਵਿਰੋਧੀ ਕਰ ਸਕਦੇ ਹੁੰਦੇ ਨੇ, ਕਿਉਂਕਿ ਉਹਨਾਂ ਕੋਲ ਸਿੱਧਾ ਹੁੰਦਾ ਵੀ ਅਸੀਂ ਉਹਨੂੰ ਪਾਸੇ ਕਰਤਾ ਹੈ, ਹੁਣ ਉਹਦੀ ਜਾਂਚ ਜਿਹੜੀ ਆ ਪੁਲਿਸ ਕਰ ਰਹੀ ਹੈ, ਆਪੇ ਉਹ ਵੇਖੀ ਜਾਊ ਵੀ ਕੀ ਹੁੰਦਾ। ਸੋ ਵੱਡਾ ਰੌਲਾ ਪਵਾ ਕੇ ਮਹੀਨਿਆਂ ਸਾਲਾਂ ਬੱਧੀ ਲਮਕਾ ਕੇ ਕਿਸਾਨ ਅੰਦੋਲਨ ਵਾਂਗ ਤੇ ਫੇਰ ਮਾੜਾ ਮੋਟਾ ਕੋਈ ਕਦਮ ਚੁੱਕਣਾ, ਇਹਦੇ ਨਾਲ ਲਾਜ਼ਮੀ ਤੌਰ ਤੇ ਸਰਕਾਰਾਂ ਆਪਦਾ ਨੁਕਸਾਨ ਕਰ ਲੈਂਦੀਆਂ ਨੇ। ਹੁਣ ਹੁਣ ਵੀ ਬਹੁਤ ਵੱਡੇ ਚੀਜ਼ਾਂ ਵਾਪਰ ਰਹੀਆਂ ਨੇ, ਕਿੰਨੇ ਵੱਡੇ ਵੱਡੇ ਉਹ ਹੈਗੇ ਨੇ ਆਗੂ ਜਿਨ੍ਹਾਂ ਤੇ ਵੱਡੇ ਦੋਸ਼ ਲੱਗ ਰਹੇ ਨੇ, ਜਿਵੇਂ ਕਿ ਜਿਹੜੇ ਪੰਜਾਬ ਦੇ ਵਿੱਚ ਹੀ ਇੱਕ ਕੈਬਨਿਟ ਮੰਤਰੀ ਹੈ ਅਮਨ ਅਰੋੜਾ, ਜਿਨ੍ਹਾਂ ਨੂੰ ਅਦਾਲਤ ਨੇ ਦੋ ਸਾਲ ਦੀ ਸਜ਼ਾ ਕਰਤੀ ਹੈ।
ਭਾਵੇਂ ਉਹ ਅਗਲੀ ਅਦਾਲਤ ਚਲੇ ਗਏ, ਪਰ ਹੇਠਲੀ ਨੇ ਤਾਂ ਕਰਤੀ ਨਾ। ਹੁਣ ਨੈਤਿਕ ਤੌਰ ਤੇ ਪਹਿਲੀ ਤਾਂ ਗੱਲ ਉਹਨਾਂ ਨੂੰ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ, ਉਹਨਾਂ ਨੇ ਨਹੀਂ ਦਿੱਤਾ। ਤਾਂ ਦੂਜੇ ਪਾਸੇ ਜਿਹੜੀ ਕੇਂਦਰ ਭਗਵੰਤ ਮਾਨ ਦੀ ਸਰਕਾਰ ਹੈ, ਉਹਨਾਂ ਨੂੰ ਇੱਕ ਵਾਰ ਨੈਤਿਕ ਤੌਰ ਤੇ ਉਹਨੂੰ ਮੰਤਰੀ ਮੰਡਲ ਤੋਂ ਪਾਸੇ ਕਰਨਾ ਚਾਹੀਦਾ ਸੀ। ਇਹ ਆਪ ਕਹਿੰਦੇ ਰਹੇ ਨੇ ਦੂਜੀਆਂ ਸਰਕਾਰਾਂ ਦੇ ਉੱਪਰ ਪਹਿਲਾਂ ਵੀ ਉਹ ਇੰਜ ਕਰਦੀਆਂ ਕਿਉਂ ਨਹੀਂ, ਅੱਜ ਆਪ ਹੀ ਨਹੀਂ ਕੀਤਾ। ਸੋ ਇਹ ਵੱਡੇ ਸਵਾਲ ਨੇ, ਇਹਨਾਂ ਸਵਾਲਾਂ ਦੇ ਉੱਪਰ ਲੋਕਾਂ ਨੂੰ ਵੀ ਸੋਚਣਾ ਚਾਹੀਦਾ, ਸੋਚਣਾ ਬਣਦਾ। ਸੋ ਅੱਜ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਮੋਦੀ ਸਰਕਾਰ ਨੇ, ਬੀਜੇਪੀ ਸਰਕਾਰ ਨੇ ਵੱਡਾ ਯੂ ਟਰਨ ਲਿਆ, ਜਿਹੜਾ ਉਹੀ ਬ੍ਰਿਜ ਭੂਸ਼ਣ ਜਿਹਦੇ ਉੱਪਰ ਖਿਡਾਰੀ ਧੀਆਂ ਲੰਬੇ ਟਾਈਮ ਤੋਂ ਲੜਾਈ ਲੜ ਰਹੀਆਂ ਸੀ ਤੇ ਜਿਹਦੇ ਖੇਮੇ ਦਾ ਯਾਰ ਹੁਣ ਫੇਰ ਪ੍ਰਧਾਨ ਲਾਤਾ ਸੀ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦਾ, ਯਾਨੀ ਕਿ ਕੁਸ਼ਤੀ ਸੰਘ ਦਾ, ਤੇ ਸਾਰੇ ਖਿਡਾਰੀ ਜਿਹੜੇ ਨੇ ਵੱਡੀ ਗਿਣਤੀ ਉਹ ਵਿਰੋਧ ਕਰ ਰਹੇ ਸੀ ਔਰ ਕਿੰਨਿਆਂ ਨੇ ਆਪਣੇ ਵੱਡੇ ਵੱਡੇ ਨਾਮ ਸਨਮਾਨ ਉਹ ਵਾਪਸ ਕਰ ਦਿੱਤੇ ਸੀ। ਤਾਂ ਹੁਣ ਇੱਕਦਮ ਬੀਜੇਪੀ ਨੇ ਅੱਜ ਉਹ ਪ੍ਰਧਾਨ ਵੀ ਹਟਾਤਾ ਤੇ ਉਹਦੇ ਨਾਲ ਜਿਹੜੀ ਕਮੇਟੀ ਸੀ ਉਹ ਵੀ ਹਟਾਤੀ ਹੈ। ਅੱਗੇ ਪਤਾ ਲੱਗੇਗਾ ਕਿ ਇਹ ਜਿਹੜਾ ਮਾਮਲਾ ਉਹ ਕਿਸ ਕਰਵਟ ਬਦਲਦਾ ਹੈ।